NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ ਦਰਸ਼ਕੋ, ਅਸੀਂ ਦੂਸਰੀਆਂ ਖਬਰਾਂ ਦੇ ਨਾਲ ਨਾਲ ਉਹਨਾਂ ਲੋਕਾਂ ਤੱਕ ਵੀ ਪਹੁੰਚ ਕਰਦੇ ਹਾਂ ਜਿਨ੍ਹਾਂ ਨੂੰ ਮਦਦ ਦੀ ਲੋੜ ਹੁੰਦੀ ਆ, ਤੇ ਉਹ ਮਦਦ ਕੌਣ ਕਰਦੇ ਨੇ? ਤੁਹਾਡੇ ਵਰਗੇ ਰੱਬ ਰੂਪ ਇਨਸਾਨ। ਅੱਜ ਇਸੇ ਹੀ ਤਰ੍ਹਾਂ ਇੱਕ ਪਰਿਵਾਰ ਦੇ ਨਾਲ ਗੱਲਬਾਤ ਕਰਾਵਾਂਗੇ। ਪਿੰਡ ਸਰੂਪਵਾਲੀ ਕਲਾਂ, ਜੈਂਤੀਪੁਰ, ਬਟਾਲੇ ਦੇ ਕੋਲ ਔਰ ਗੁਰਦਾਸਪੁਰ ਜ਼ਿਲ੍ਹਾ ਪੈਂਦਾ। ਵੀਰ ਦਾ ਨਾਂ ਰਾਜੂ ਆ। ਗੱਲਬਾਤ ਕਰਦੇ ਹਾਂ ਕਿਉਂਕਿ ਹਾਲਾਤ ਘਰ ਦੇ ਜਿਹੜੇ ਉਹ ਤੁਸੀਂ ਤਸਵੀਰਾਂ ਰਾਹੀਂ ਦੇਖ ਚੁੱਕੇ ਹੋ ਔਰ ਲਗਾਤਾਰ ਤੁਹਾਨੂੰ ਅਸੀਂ ਨਾਲ ਨਾਲ ਤਸਵੀਰਾਂ ਦਿਖਾ ਵੀ ਰਹੇ ਹਾਂ। ਹੁਣ ਜੋ ਤਸਵੀਰਾਂ ਉਹਨਾਂ ਨੇ ਹੱਥ ਦੇ ਵਿੱਚ ਫੜੀਆਂ ਹੋਈਆਂ ਨੇ, ਵੀਰ ਦੀ ਬਹੁਤ ਛੋਟੀ ਉਮਰ ਆ ਜਿਹਦੀ ਡੈਥ ਹੋ ਚੁੱਕੀ ਆ, ਪਿਤਾ ਦੀ ਡੈਥ ਹੋ ਚੁੱਕੀ ਆ। ਜਦੋਂ ਵੀਰ ਦੀ ਡੈਥ ਹੋਈ ਸੀ ਤਾਂ ਇਹਦੇ ਗਮ ਦੇ ਨਾਲ ਪਰਿਵਾਰ ਦੇ ਤਿੰਨ ਹੋਰ ਜੀ ਜਿਹੜੇ ਨੇ ਉਹ ਦੁਨੀਆ ਤੋਂ ਰੁਖਸਤ ਹੋ ਗਏ। ਹੁਣ ਰਾਜੂ ਵੀਰ ਦੇ ਨਾਲ ਗੱਲ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਆਸ ਹੈ ਉਹਨਾਂ ਦਾਨੀ ਸੱਜਣਾ ਤੇ ਜੋ ਵੱਡੇ ਵੱਡੇ ਲੰਗਰ ਲਾਉਂਦੇ ਨੇ, ਹੜ੍ਹ ਪੀੜਤ ਲੋਕਾਂ ਤੱਕ ਪਹੁੰਚਦੇ ਨੇ ਜਾਂ ਉਹਨਾਂ ਲੋਕਾਂ ਤੱਕ ਪਹੁੰਚਦੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਮਦਦ ਦੀ। ਰਾਜੂ ਵੀਰ, ਘਰ ਦੇ ਹਾਲਾਤ ਅਸੀਂ ਦੇਖ ਚੁੱਕੇ ਹਾਂ ਤਸਵੀਰਾਂ ਦੇ ਰਾਹੀਂ, ਉਹ ਦਰਸ਼ਕ ਵੀ ਦੇਖ ਲੈਣਗੇ, ਉਹ ਦਾਨੀ ਸੱਜਣ ਵੀ ਦੇਖ ਲੈਣਗੇ ਜੋ ਤੁਹਾਡੀ ਮਦਦ ਕਰਨਾ ਚਾਹੁੰਦੇ ਹੋਣ। ਕਦੋਂ ਤੋਂ ਇਹ ਹਾਲਾਤ ਨੇ ਔਰ ਜਦੋਂ ਤੁਹਾਡੀ ਛੱਤ ਡਿੱਗੀ ਆ, ਨੁਕਸਾਨ ਕਿੰਨਾ ਹੋਇਆ?
ਭਾਈ, ਜਦੋਂ ਛੱਤ ਡਿੱਗੀ ਆ, ਆਪਾਂ ਇੱਥੇ ਬਰਾਂਡੇ 'ਚ ਪਏ ਹਾਂ ਲੰਮੇ, ਤੇ ਪਹਿਲਾਂ ਆਪਾਂ ਗਵਾਂਢੀਆਂ ਘਰ ਬੱਚਿਆਂ ਨੂੰ ਛੱਡ ਆਉਂਦੇ ਹਾਂ, ਤੇ ਸਾਡਾ ਵੀ ਜੀਅ ਕਰਦਾ ਸੀ ਵੀ ਆਪਣੇ ਘਰ ਹੀ ਪੈ ਜਾਈਏ ਲੰਮੇ, ਤੇ ਚੋਂਦੇ ਬਹੁਤ ਜ਼ਿਆਦਾ ਸੀ। ਫਿਰ ਇੱਕ ਦਿਨ ਵੱਡਾ ਜਿਹਾ ਦਿਲ ਕਰਕੇ ਵੀ ਨਹੀਂ ਘਰ ਛੱਡਿਆ ਜਾਂਦਾ, ਆਪਾਂ ਆਪਣੇ ਘਰ ਇੱਥੇ ਬਰਾਂਡੇ 'ਚ ਪੈ ਗਏ ਲੰਮੇ, ਤੇ ਅੰਦਰੋਂ ਬਹੁਤ ਜ਼ਿਆਦਾ ਖੜਾਕ ਆਇਆ ਜਿੱਦਣ ਡਿੱਗੇ। ਫਿਰ ਆਪਾਂ ਘਰ ਨਹੀਂ ਵੜਨ ਦਿੱਤਾ ਲੋਕਾਂ ਨੇ, ਸਾਡੇ ਗੁਆਂਢੀਆਂ ਨੇ। ਨਾ ਅਸੀਂ ਜੀਅ ਕਰਦਾ ਸੀ ਵੀ ਬੱਚੇ ਅਨਮੋਲ ਹੁੰਦੇ ਆ, ਆਪ ਤੇ ਜਾ ਕੇ ਰਾਤ ਕੱਢ ਲੈਂਦੇ ਹਾਂ ਦੋਵੇਂ ਜੀ, ਬੱਚਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਸੀ ਜਦੋਂ ਠਾਲਣਾ ਪੈਂਦਾ ਸੀ, ਤੇ ਕੌਲੀਆਂ ਲੈ ਲੈ ਕੇ ਚਵਾਰੇ ਚੋਂਦੇ ਘਰ 'ਚ ਰੱਖਦੇ ਸੀ ਚਵਾਰੇ, ਵੀ ਬਹੁਤ ਜ਼ਿਆਦਾ ਆਪਣੇ ਆਪ 'ਤੇ ਗੁੱਸਾ ਆਉਂਦਾ ਸੀ ਵੀ ਕੀ ਕਰ ਸਕਦੇ ਆ, ਪਰ ਸਾਡੀ ਤੇ ਪ੍ਰਾਰਥਨਾ ਰੱਬ ਗਾੜੀ ਹੁੰਦੀ ਸੀ ਜ਼ਿਆਦੀ ਵੀ ਰੱਬ ਕੋਈ ਨਾ ਕੋਈ ਸਾਡਾ ਹੀਲਾ ਵਸੀਲਾ ਕਰੂਗਾ ਜ਼ਰੂਰ। ਤੇ
ਹੁਣ ਤੁਸੀਂ ਹੱਥ ਦੇ ਵਿੱਚ ਤਸਵੀਰਾਂ ਫੜੀਆਂ, ਪਿਤਾ ਜੀ ਦੀ ਤਸਵੀਰ ਆ, ਭਰਾ ਦੀ ਤਸਵੀਰ ਆ। ਜਦੋਂ ਭਰਾ ਦੀ ਮੌਤ ਹੋਈ ਸੀ ਤਾਂ ਉਸ ਦੇ ਗਮ ਤੋਂ ਬਾਅਦ ਫਿਰ ਬਾਕੀ ਲੋਕਾਂ ਦਾ ਜਾਣਾ ਹੋਇਆ।
ਹਾਂਜੀ, ਉਹਦੇ 2012 'ਚ ਉਹਦੀ ਡੈਥ ਹੁੰਦੀ ਆ, ਤੇ ਫਿਰ ਉਹਦੇ ਗਮ 'ਚ ਹੀ ਮਤਲਬ ਸਾਲ ਸਾਲ ਡੇਢ ਡੇਢ ਸਾਲ ਬਾਅਦ ਮਤਲਬ ਗਮਾਂ 'ਚ ਹੀ ਚਲ ਗਏ ਆ ਡੈਡੀ ਵੀ ਤੇ ਮਾਤਾ ਵੀ।
ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਸੀ ਜਦੋਂ ਇਕੱਲਾ ਇਕੱਲਾ ਜੀਅ ਤੋਰਨਾ ਪੈਂਦਾ ਸੀ। ਸਮਝ ਨਹੀਂ ਆਉਂਦੀ ਵੀ ਕੀ ਕਰ ਸਕਦਾ ਬੰਦਾ, ਪਰ ਫਿਰ ਵੀ ਸਮੇਂ ਦੇ ਹਿਸਾਬ ਨਾਲ ਮੈਂ ਆਪਣੇ ਆਪ ਨੂੰ ਸੰਭਾਲਿਆ ਬੱਚਿਆਂ ਦੇ ਕਰਕੇ, ਵੀ ਜੇ ਮੈਂ ਹੀ ਨਾ ਇਹ ਦੁੱਖ ਵੇਖੂਗਾ ਤੇ ਬੱਚੇ ਕੀ ਕਰਨਗੇ ਮੇਰੇ। ਫਿਰ ਬਹੁਤ ਜ਼ਿਆਦਾ ਦੁੱਖ ਆਪਣੇ ਆਪ ਅੰਦਰ ਸੰਭਾਲਿਆ, ਫਿਰ ਕਿਤੇ ਵੀ ਹੌਲੀ ਹੌਲੀ ਉੱਠਿਆ, ਫਿਰ ਕਿਤੇ ਕੰਮ ਕਰਨਾ ਸ਼ੁਰੂ ਕੀਤਾ ਵੀ ਚੱਲ ਕੋਈ ਗੱਲ ਨਹੀਂ, ਕੰਮ ਤੇ ਕਰਾਂਗੇ ਤੇ ਫੇਰ ਹੀ ਖਾਵਾਂਗੇ, ਬੱਚੇ ਪਾਲਾਂਗੇ ਆਪਣੇ।
ਪਿੰਡ ਦੇ ਵਿੱਚ ਹੋਰ ਵੀ ਬਹੁਤ ਲੋਕ ਹੁੰਦੇ ਆ, ਅਸੀਂ ਵੋਟਾਂ ਪਾ ਕੇ ਸਰਪੰਚ ਜਿਤਾਉਂਦੇ ਆ, ਤੁਹਾਡੀ ਮਦਦ ਲਈ ਕੋਈ ਨਹੀਂ ਪਹੁੰਚਿਆ? ਯਾਰ ਤੁਸੀਂ ਛੱਤਾਂ ਡਿੱਗਣ ਡਈਆਂ, ਕਿਤੇ ਪਰਿਵਾਰ ਥੱਲੇ ਹੀ ਨਾ ਆ ਜਿਓ।
ਮੈਂ ਕਿਹਾ ਫਾਰਮ ਵੀ ਭਰੇ ਸੀ ਆਪਾਂ ਸਰਪੰਚ ਨੂੰ ਕਹਿ ਕੇ, ਪਰ ਨਹੀਂ ਕੋਈ ਨਹੀਂ ਜੇ ਬਾਤ ਪੁੱਛਦਾ। ਪਿੰਡ 'ਚੋਂ ਵੀ ਕਿਸੇ ਨੇ ਬਾਤ ਨਹੀਂ ਸਾਡੀ ਪੁੱਛੀ। ਉਹ ਆਂਦੇ ਵੀ ਸੌਖੇ ਬਹੁਤ ਜ਼ਿਆਦਾ ਹੁੰਦੇ ਆ ਇਹ, ਦਿਹਾੜੀ ਨਾਲ ਕਿਹੜਾ ਬੰਦਾ ਸੌਖਾ ਆਉਂਦਾ ਵਾ। ਚੱਲ ਉੱਦਾਂ ਲੀੜਾ ਕੱਪੜਾ ਤੇ ਹਰ ਕੋਈ ਪਾ ਹੀ ਲੈਂਦਾ ਕਿਤੇ ਜਾਣ ਆਉਣ ਲੱਗਿਆ, ਪਰ ਘਰ ਵੀ ਵੇਖਣਾ ਚਾਹੀਦਾ ਵਾ। ਜਦੋਂ ਵੋਟਾਂ ਲੈਣ ਆਉਂਦੇ ਉਦੋਂ ਕਦੋਂ ਕਿਉਂ ਆਉਂਦੇ ਘਰਾਂ 'ਚ? ਫਿਰ ਇੱਦਾਂ ਪੁੱਛਣਾ ਚਾਹੀਦਾ ਨਾ ਵੀ ਕੀ ਹਾਲਾਤ ਆ ਤੇਰੇ। ਮਦਦ ਲਈ ਕੋਈ ਨਹੀਂ ਜੇ ਆਇਆ।
ਹੁਣ ਤੁਸੀਂ ਲੋਕਾਂ ਤੋਂ ਕੀ ਉਮੀਦ ਕਰਦੇ ਹੋ, ਉਹਨਾਂ ਦਾਨੀ ਸੱਜਣਾ ਤੋਂ ਜਿੰਨਾ ਅੱਗੇ ਤੁਸੀਂ ਰੋ ਰੋ ਕੇ ਗੁਹਾਰ ਲਾ ਰਹੇ ਹੋ ਕਿ ਯਾਰ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਨੇ, ਉਹਨਾਂ ਦਾਨੀ ਸੱਜਣਾ ਤੋਂ ਕੀ ਉਮੀਦ ਕਰਦੇ ਹੋ ਔਰ ਮੰਗ ਕੀ ਕਰਦੇ ਹੋ?
ਮੈਂ ਭਾਜੀ ਮੰਗ ਇਹ ਕਰਦਾ ਵੀ ਦਿਹਾੜੀ ਦਾ ਕੁਝ ਨਹੀਂ ਜੇ ਬਣਦਾ, ਸਿਰਫ ਮੇਰੀ ਛੱਤ ਬਦਲੀ ਜਾਵੇ ਅਤੇ ਸਿਰਫ ਸਿਰ ਲੁਕਾ ਹੋਣਾ ਚਾਹੀਦਾ। ਮੈਂ 2 ਮਹੀਨੇ ਹੋ ਗਏ ਆ ਮਤਲਬ ਜੰਝ ਘਰ ਰਹਿੰਦੇ ਨੂੰ, ਬੱਚੇ ਲੈ ਕੇ ਹੁਣ ਸਿਆਲ ਗਾੜੀ ਆਉਣ ਡਿਆ ਅਤੇ ਨਹੀਂ ਕਿਤੇ ਬੇਗਾਨੀ ਜਗ੍ਹਾ ਰਿਹਾ ਜਾਂਦਾ। ਅਤੇ ਮੈਂ ਮੰਗ ਕਰਦਾ, ਮੈਂ ਉਹਦਾ ਸ਼ੁਕਰ ਧੰਨਵਾਦ ਕਰਾਂਗੇ ਆਪਾਂ ਬੱਚਿਆਂ ਸੀ ਤਾਂ ਆਪਣੇ ਅਤੇ ਅਸੀਂ ਦੋਵੇਂ ਜੀ, ਜਿਹੜਾ ਭੈਣ ਭਰਾ ਸਾਡੇ ਨਾਲ ਖੜੂਗਾ ਅਤੇ ਮਦਦ ਕਰੂਗਾ।
ਦੇਖਦੇ ਹਾਂ ਭੈਣ, ਛੋਟੇ ਛੋਟੇ ਬੱਚੇ ਵੀ ਨਾਲ ਨੇ, ਹੁਣ ਗਾਂਹ ਸਿਆਲ ਆਉਣ ਵਾਲਾ, ਤੁਸੀਂ ਦੱਸਿਆ ਵੀ ਆ ਕਿ ਅਸੀਂ ਜੰਝ ਘਰ ਦੇ ਵਿੱਚ ਹੁਣ ਦਿਨ ਕੱਟ ਰਹੇ ਹਾਂ, ਬਹੁਤ ਸਾਰਾ ਸਮਾਨ ਤੁਹਾਡਾ ਖਰਾਬ ਹੋ ਗਿਆ, ਕੁਛ ਸਮਾਨ ਤੁਸੀਂ ਉੱਥੇ ਰੱਖਿਆ। ਅਗਰ ਉੱਥੇ ਕੱਲ੍ਹ ਨੂੰ ਜੰਝ ਘਰ ਸਾਂਝਾ ਪਿੰਡ ਦਾ ਹੁੰਦਾ, ਕੋਈ ਕੱਲ੍ਹ ਨੂੰ ਉੱਥੇ ਪ੍ਰੋਗਰਾਮ ਰੱਖਿਆ, ਫਿਰ ਉੱਥੇ ਅਗਰ ਤੁਹਾਨੂੰ ਕਹਿਣਗੇ ਸਮਾਨ ਚੁੱਕੋ, ਫਿਰ ਕੀ ਬਣੂ ਹੁਣ?
ਫਿਰ ਸਰ ਵੇਖੋ ਹੁਣ ਜੋ ਮਾਲਕ ਦੀ ਮਰਜ਼ੀ ਆ। ਹੁਣ 2 ਮਹੀਨੇ ਹੋ ਗਏ ਸਾਨੂੰ ਉੱਥੇ ਰਹਿੰਦੇ ਨੂੰ, ਅਜੇ ਤੱਕ ਤਾਂ ਕਿਸੇ ਨੇ ਮਤਲਬ ਕੁਛ ਕਿਹਾ ਨਹੀਂ। ਜਦੋਂ ਕਿਸੇ ਨੇ ਪ੍ਰੋਗਰਾਮ ਕੀਤਾ ਤਾਂ ਫਿਰ ਪਤਾ ਹੀ ਆ ਭਾਅ ਜੀ ਜਾਣਾ ਪੈਣਾ। ਅਤੇ ਮਤਲਬ ਮੇਰੇ ਇਹ ਮੈਂ ਚਾਹੁੰਦੀ ਹਾਂ ਕਿ ਮੇਰੀ ਛੱਤ ਬਦਲੀ ਜਾਵੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਵੀ। ਅਤੇ ਮੇਰੇ ਛੋਟੇ ਛੋਟੇ ਬੱਚੇ ਨੇ, ਤੁਸੀਂ ਆਪ ਹੀ ਵੇਖ ਲਓ ਕਿ ਮੇਰੇ ਬੈੱਡ ਵੀ ਟੁੱਟ ਗਏ ਨੇ ਅਤੇ ਫਰਿੱਜ ਵੀ ਟੁੱਟ ਗਈ ਆ।
ਹੁਣ ਤੁਸੀਂ ਦੱਸਿਆ ਵੀ ਤੁਹਾਡਾ ਨੁਕਸਾਨ ਹੋ ਗਿਆ, ਕਿਉਂਕਿ ਗਰੀਬ ਘਰ ਆ, ਗਰੀਬ ਘਰਾਂ 'ਚ ਬਹੁਤਾ ਸਮਾਨ ਵੀ ਨਹੀਂ ਹੁੰਦਾ। ਜਿੰਨਾ ਕੁ ਸਮਾਨ ਸੀ ਲੋੜਵੰਦ ਦਾ, ਉਹ ਤੁਸੀਂ ਆਪ ਹੀ ਦੱਸ ਚੁੱਕੇ ਹੋ ਕਿ ਟੁੱਟ ਗਿਆ। ਬਾਕੀ ਰਹਿੰਦਾ ਸਮਾਨ ਤੁਹਾਡਾ ਜਿਹੜਾ ਉਹ ਪਾਣੀ ਦੇ ਨਾਲ ਖਰਾਬ ਹੋ ਚੁੱਕਿਆ। ਹੁਣ ਫਿਰ ਅੱਗੇ ਮੁਸ਼ਕਲਾਂ ਕਿੰਨੀਆਂ ਕੁ ਦੇਖਦੇ ਹੋ?
ਮੁਸ਼ਕਲ ਸਰ ਹਾਲੇ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਮੇਰੇ ਬੱਚਿਆਂ ਦੇ ਕੱਪੜੇ ਵੀ ਜਿਹੜੇ ਸਿਆਲ ਵਾਲੇ ਉਹ ਵੀ ਖਰਾਬ ਹੋ ਗਏ ਨੇ, ਰਜ਼ਾਈਆਂ ਵੀ ਖਰਾਬ ਹੋਈਆਂ, ਸਿਰਫ ਇੱਕੋ ਰਜ਼ਾਈ ਆ ਅਤੇ ਇੱਕੋ ਕੰਬਲ ਹੈ ਬਸ। ਹਾਂਜੀ।
ਹੁਣ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਔਰ ਉਹਦੇ ਨਾਲ ਆਪਣਾ ਪੂਰਾ ਐਡਰੈਸ ਜ਼ਰੂਰ ਬੋਲਿਓ, ਪਿੰਡ ਕਿਹੜਾ, ਤੁਹਾਡਾ ਮੋਬਾਈਲ ਨੰਬਰ ਕੀ ਹੈ ਔਰ ਘਰ ਦਾ ਐਡਰੈਸ ਕੀ ਹੈ?
ਮੈਂ ਚਾਹੁੰਦੀ ਕਿ ਮੇਰੀ ਮਦਦ ਹੋਵੇ ਵੀ, ਮੇਰੀ ਪੱਕੀ ਛੱਤ ਬਣੇ ਵੀ ਅਤੇ ਮੇਰਾ ਸਿਰ ਲੁਕਾਵਾ ਹੋ ਜੇ ਵੀ, ਕਿ ਵੀ ਮੇਰੇ ਬੱਚੇ ਨਾ ਮੈਨੂੰ ਕੱਲ੍ਹ ਨੂੰ ਕਹਿਣਗੇ ਕਿ ਮੰਮੀ ਤੂੰ ਸਾਡੇ ਵਾਸਤੇ ਕੁਛ ਨਹੀਂ ਕੀਤਾ ਵੀ। ਅਤੇ ਮੇਰਾ ਨਾਂ, ਪਿੰਡ ਦਾ ਨਾਂ ਸਰੂਪ ਵਾਲੀ ਆ ਅਤੇ ਜੈਂਤੀਪੁਰ ਅੱਡਾ ਲਾਗੇ ਪੈਂਦਾ ਸਾਨੂੰ ਅਤੇ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 99152 71715।
ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਪਿੰਡ ਸਰੂਪਵਾਲੀ ਕਲਾਂ ਦੇ ਵਿੱਚ ਆ, ਹੱਥ ਦੇ ਵਿੱਚ ਦੋ ਤਸਵੀਰਾਂ ਨੇ। ਇੱਕ ਨੌਜਵਾਨ ਪੁੱਤਰ, ਉਹਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਗਮ ਦੇ ਵਿੱਚ ਮਾਤਾ ਪਿਤਾ ਔਰ ਭੈਣ ਦੀ ਮੌਤ ਵੀ ਹੋ ਜਾਂਦੀ ਆ। ਉਸ ਤੋਂ ਬਾਅਦ ਰਾਜੂ ਵੀਰ ਇਕੱਲਾ ਰਹਿ ਜਾਂਦਾ, ਦਿਹਾੜੀਦਾਰ ਵੀਰ ਆ। ਦਿਹਾੜੀਦਾਰ ਦੇ ਕੋਲ ਕਿੰਨੇ ਕੁ ਪੈਸੇ ਹੁੰਦੇ ਨੇ, ਇਹ ਉਹ ਲੋਕ ਭਲੀ ਭਾਂਤ ਜਾਣਦੇ ਨੇ ਜੋ ਗਰੀਬਾਂ ਦੇ ਦੁੱਖ ਵਿੱਚ ਸ਼ਾਮਲ ਹੋਣ ਵਾਲੇ ਹੋਣ। ਗੱਲਾਂ ਕਰਨ ਵਾਲੇ ਲੋਕ ਬਹੁਤ ਕਰਦੇ ਨੇ, ਜਿੱਦਾਂ ਰਾਜੂ ਵੀਰ ਨੇ ਕਿਹਾ ਕਿ ਲੋਕ ਕਹਿੰਦੇ ਨੇ ਕਿ ਨਹੀਂ ਯਾਰ, ਇਹ ਬਹੁਤ ਸੌਖੇ ਹੁੰਦੇ ਆ। ਪਰ ਇੱਕ ਗੱਲ ਤੁਸੀਂ ਯਾਦ ਰੱਖਿਓ, ਕਿਸੇ ਦੇ ਕੋਲ ਮੰਗਣ ਲੱਗਿਆਂ ਬਹੁਤ ਵੱਡਾ ਜਿਗਰਾ ਚਾਹੀਦਾ। ਜੇ ਲੋਕ ਅਮੀਰ ਹੁੰਦੇ ਨੇ ਜਾਂ ਉਹਨਾਂ ਕੋਲ ਬਹੁਤ ਪੈਸਾ ਹੁੰਦਾ, ਉਹ ਕਿਸੇ ਅੱਗੇ ਹੱਥ ਨਹੀਂ ਅਡਾਉਂਦੇ। ਤਾਂ ਇਹ ਵੀਰ ਦੇ ਹਾਲਾਤ ਤੁਸੀਂ ਦੇਖ ਸਕੇ ਹੋ, ਘਰ ਦੇ ਹਾਲਾਤ ਇਸ ਕਦਰ ਨੇ, ਕੋਈ ਇਹਨੂੰ ਸ਼ੌਂਕ ਨਹੀਂ ਚੜਿਆ ਕਿ ਆਪਣੀ ਵੀਡੀਓ ਬਣਵਾਵੇ, ਆਪਣੀ ਥਾਂ ਥਾਂ ਦੇ ਵਿੱਚ ਵੀਡੀਓ ਨੂੰ ਭੇਜ ਕੇ ਆਪਣੀ ਬਦਨਾਮੀ ਕਰਾਵੇ ਕਿ ਤੁਸੀਂ ਮੰਗ ਰਹੇ ਹੋ। ਲੇਕਿਨ ਇਹ ਉਹਨਾਂ ਲੋਕਾਂ ਤੋਂ ਮੰਗ ਨਹੀਂ ਕਰ ਰਿਹਾ ਜਿਨ੍ਹਾਂ ਦੀ ਧੌਣ ਵਿੱਚ ਕਿੱਲਾ, ਇਹ ਉਹਨਾਂ ਲੋਕਾਂ ਤੋਂ ਮੰਗ ਕਰ ਰਿਹਾ ਜੋ ਇਨਸਾਨੀਅਤ ਦੇ ਨਾਤੇ ਇਸ ਦੁਨੀਆ ਤੇ ਨੇ, ਜੋ ਇਨਸਾਨੀਅਤ ਨੂੰ ਸਮਝਦੇ ਨੇ, ਜੋ ਰੱਬ ਦਾ ਖੌਫ ਰੱਖਦੇ ਨੇ। ਰਾਜੂ ਵੀਰ, ਲਾਸਟ ਦੇ ਵਿੱਚ ਬੱਚੇ ਵੀ ਅਸੀਂ ਦੇਖਦੇ ਆ, ਬੱਚਿਆਂ ਦੇ ਨਾਲ ਵੀ ਛੋਟੀ ਜਿਹੀ ਗੱਲ ਕਰਾਂਗੇ। ਤੁਸੀਂ ਇਹ ਵੀ ਦੱਸਿਆ ਕਿ ਛੱਤਾਂ ਦੇ ਫਾਰਮ ਭਰੇ ਸੀ, ਲੇਕਿਨ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਸਰਕਾਰਾਂ ਵੀ ਦਾਅਵੇ ਵਾਅਦੇ ਕਰਦੀਆਂ। ਮੈਂ ਵੀ ਤੁਹਾਨੂੰ ਅਪੀਲ ਜਿਹੜੀ ਹੈ ਕਰਾਂਗਾ, ਅੱਗੇ ਜਦੋਂ ਵੀ ਕੋਈ ਤੁਹਾਡੇ ਘਰ ਵੋਟ ਲਈ ਆਉਂਦਾ ਤਾਂ ਇਹ ਸਵਾਲ ਉਹਨੂੰ ਜ਼ਰੂਰ ਕਰਿਓ ਵੀ ਭਾਈ ਉਦੋਂ ਤੁਸੀਂ ਨਹੀਂ ਪਹੁੰਚੇ ਜਦੋਂ ਸਾਨੂੰ ਤੁਹਾਡੀ ਲੋੜ ਸੀ, ਹੁਣ ਤੁਹਾਨੂੰ ਲੋੜ ਆ, ਤੁਸੀਂ ਆਏ ਹੋ।
ਹਾਂਜੀ,
ਕਰੋਗੇ ਕਦੇ ਜ਼ਿੰਦਗੀ 'ਚ ਸਵਾਲ?
ਹਾਂਜੀ ਹਾਂਜੀ, ਮੈਂ ਸਵਾਲ ਪੂਰਾ ਕਰੂੰਗਾ ਉਹਨਾਂ ਨੂੰ ਵੀ ਜਦੋਂ ਇੰਨਾ ਟਾਈਮ ਹੋ ਗਿਆ ਸੀ, ਮੀਂਹ ਪੈਂਦੇ ਸੀ, ਕਿਉਂ ਨਹੀਂ ਤੁਸੀਂ ਗਰੀਬ ਦੇ ਘਰ ਆਏ, ਅਤੇ ਹੁਣ ਆਪਣਾ ਟਾਈਮ ਤੁਸੀਂ ਕੱਢਣ ਲਈ ਆਏ ਜੇ ਸਾਡੇ ਕੋਲ।
ਨਹੀਂ, ਵੋਟ ਨਹੀਂ ਦੇਵਾਂਗੇ ਕਿਸੇ ਨੂੰ ਵੀ, ਜਿਹਨੇ ਸਾਡੀ ਨਹੀਂ ਸੁਣੀ ਕਿਸੇ ਨੇ।
ਹੁਣ ਆਸ ਕਰਦੇ ਹੋ ਕੋਈ ਰੱਬ ਦਾ ਫਰਿਸ਼ਤਾ ਪਹੁੰਚੂਗਾ, ਕੋਈ ਰੱਬੀ ਰੂਹ ਘਰ ਪਹੁੰਚੂਗੀ, ਉਹ ਤੁਹਾਡੀ ਮਦਦ ਕਰੂਗੀ?
ਹਾਂਜੀ, ਵਿਸ਼ਵਾਸ ਸਾਨੂੰ ਦੋਵਾਂ ਜੀਆਂ ਨੂੰ, ਸਾਡੇ ਬੱਚਿਆਂ ਸੀ ਦਾ ਮਤਲਬ ਵਿਸ਼ਵਾਸ ਆ ਵੀ ਕੋਈ ਨਾ ਕੋਈ ਭੈਣ ਭਰਾ ਸਾਡੀ ਜ਼ਰੂਰ ਮਦਦ ਕਰੂਗਾ, ਉਤਰੂ ਕੋਈ ਰੱਬ ਫਰਿਸ਼ਤਾ ਭੇਜੂ ਭੇਜੂ ਬਣਾ ਕੇ, ਇੰਨਾ ਸਾਨੂੰ ਵਿਸ਼ਵਾਸ ਹੈਗਾ ਵਾ। ਹਾਂ, ਆ ਜਿਹੜੇ ਹੰਝੂ ਨਿਕਲਦੇ ਆ ਨਾ, ਇਹ ਵਿਸ਼ਵਾਸ ਹੀ ਦਵਾਉਂਦੇ ਬੰਦੇ ਨੂੰ ਵੀ ਕੋਈ ਨਾ ਕੋਈ ਜ਼ਰੂਰ ਹੰਝੂ ਵੇਖ ਕੇ ਆਉਂਦਾ ਹੀ ਆਉਂਦਾ ਭੈਣ ਭਰਾ ਦੀ ਮਦਦ ਕਰਨ ਲਈ।
ਤੁਸੀਂ ਛੋਟੇ ਛੋਟੇ ਬੱਚੇ ਵੀ ਦੇਖ ਸਕਦੇ ਹੋ ਲਾਗੇ ਬੈਠੇ ਆ, ਗੁੜੀਆ, ਬੇਟਾ। ਬੇਟੇ ਆਓ। ਬੇਟੇ, ਨਾਂ ਕੀ ਹੈ ਤੁਹਾਡਾ?
ਰਾਜਵੀਰ।
ਰਾਜਵੀਰ। ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੇ ਸਕੂਲ ਪੜ੍ਹਦੇ ਹੋ?
ਸਰਕਾਰੀ।
ਤੁਸੀਂ ਹੁਣ ਰਹਿਣ ਕਿੱਥੇ ਡਏ ਹੋ?
ਹਾਂਜੀ।
ਹੁਣ ਕਿੱਥੇ ਰਹਿੰਦੇ ਪਏ ਹੋ ਤੁਸੀਂ?
ਜੰਝ ਘਰ।
ਜੰਝ ਘਰ ਰਹਿੰਦੇ ਪਏ ਹੋ। ਕਿੰਨੀ ਦੇਰ ਤੋਂ ਤੁਸੀਂ ਜੰਝ ਘਰ 'ਚ ਜੀ?
ਇਹ 2 ਜਾਂ 3 ਮਹੀਨੇ ਹੋ ਗਏ ਹੋਣੇ।
ਤੇ ਤੁਹਾਨੂੰ ਕਦੇ ਦਿਲ 'ਚ ਨਹੀਂ ਆਇਆ ਕਿ ਅਸੀਂ ਆਪਣੇ ਘਰ ਜਾਣਾ?
ਆਇਆ।
ਕਦੇ ਪੁੱਛਿਆ ਮੰਮਾ ਜਾਂ ਪਾਪਾ ਨੂੰ?
ਪੁੱਛਿਆ ਮੰਮਾ ਨੂੰ।
ਕੀ ਕਿਹਾ?
ਕਿਹਾ ਕਿ ਮੰਮਾ ਘਰ ਕਦੇ ਜਾਣਾ।
ਹਾਂ।
ਮੰਮਾ ਕਹਿੰਦੀ ਘਰ ਹੁਣ ਕਿੱਥੇ ਲੈ ਕੇ ਜਾਵਾਂ, ਸਾਰਾ ਤੇ ਉਹ ਟੁੱਟਾ ਹੈ।
ਅੱਛਾ, ਘਰ ਸਾਰਾ ਟੁੱਟਾ। ਫਿਰ ਤੁਹਾਡੇ ਮਨ 'ਚ ਆਇਆ ਕਿ ਆਪਾਂ ਜਦੋਂ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਆ ਤਾਂ ਸਕੂਲ 'ਚ ਵੀ ਦੱਸਦੇ ਆ ਕਿ ਰੱਬ ਦੇ ਕੋਲ ਜਾਣਾ, ਉਹਦੀ ਅਰਦਾਸ ਕਰਨੀ ਚਾਹੀਦੀ ਆ। ਕਦੇ ਕੀਤੀ ਕਿ ਰੱਬਾ ਸਾਡਾ ਘਰ ਬਣਾ ਦੇ?
ਕੀਤੀ।
ਫਿਰ ਮਨ 'ਚ ਕੀ ਆਇਆ? ਮਨ
ਰੱਬ ਵੀ ਸਾਡੀ ਸੁਣੇਗਾ।
ਪੱਕਾ ਸੁਣੂਗਾ?
ਹਾਂਜੀ।
ਚਲੋ, ਅਸੀਂ ਆਸ ਕਰਦੇ ਹਾਂ ਕਿ ਜੋ ਬੱਚਿਆਂ ਦੇ ਮੂੰਹ ਤੋਂ ਬੋਲ ਨਿਕਲੇ ਨੇ ਕਿ ਰੱਬ ਸਾਡੀ ਜ਼ਰੂਰ ਸੁਣੂਗਾ। ਤਾਂ ਹੁਣ ਉਹੀ ਫਰਿਸ਼ਤੇ ਇੱਥੇ ਪਹੁੰਚਣਗੇ ਜੋ ਰੱਬ ਦਾ ਰੂਪ ਹੋਣਗੇ, ਜੋ ਇਨਸਾਨੀਅਤ ਨੂੰ ਸਮਝਦੇ ਹੋਣਗੇ, ਤਾਂ ਜੋ ਇਹਨਾਂ ਦੀ ਜਿਹੜੀ ਛੇਤੀ ਤੋਂ ਛੇਤੀ ਜਿਹੜੀ ਘਰ ਦੀ ਛੱਤ ਬਣ ਸਕੇ, ਇਹ ਜੰਝ ਘਰ ਦੇ ਵਿੱਚੋਂ ਆਪਣੇ ਘਰ ਦੇ ਵਿੱਚ ਆ ਜਾਣ, ਕਿਉਂਕਿ ਅੱਗੇ ਸਿਆਲ ਆ ਰਿਹਾ, ਇਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਅਸੀਂ ਵੀ ਉਹਨਾਂ ਦਾਨੀ ਸੱਜਣਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਹੜ੍ਹਾਂ ਦੇ ਵਿੱਚ ਕਿਸੇ ਨੇ ਕਮੀ ਨਹੀਂ ਆਉਣ ਦਿੱਤੀ ਉਹਨਾਂ ਇਲਾਕਿਆਂ ਦੇ ਵਿੱਚ ਜੋ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸੀ, ਪਰ ਇੱਕ ਝਾਤ ਉਹਨਾਂ ਘਰਾਂ ਤੇ ਵੀ ਮਾਰੀਏ ਜੋ ਮੀਂਹ ਦੇ ਨਾਲ ਨੁਕਸਾਨੇ ਗਏ ਨੇ, ਜਿਨ੍ਹਾਂ ਦੀਆਂ ਛੱਤਾਂ ਡਿੱਗ ਗਈਆਂ ਨੇ, ਬਹੁਤ ਗਰੀਬ ਘਰ ਨੇ। ਹੁਣ ਉਹ ਲੋਕ ਆਸ ਕਰਦੇ ਨੇ ਕਿ ਦਾਨੀ ਸੱਜਣ ਸਾਡੇ ਤੱਕ ਪਹੁੰਚਣ ਔਰ ਸਾਡੇ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਪੱਕੀਆਂ ਹੋ ਜਾਣ, ਤਾਂ ਜੋ ਸਮੇਂ-ਸਮੇਂ ਤੇ ਪੈਂਦੇ ਮੀਂਹਾਂ ਤੋਂ ਬਚਿਆ ਜਾ ਸਕੇ, ਪਰਿਵਾਰ ਜਿਹੜਾ ਉਹ ਸੁਰੱਖਿਅਤ ਰਹਿ ਸਕੇ। ਦੇਖਦੇ ਰਹੋ NTV Punjab Himachal Haryana. Cameraman Harjeet ਦੇ ਨਾਲ ਕਸ਼ਮੀਰ ਸਿੰਘ ਗਿੱਲ।